ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਪਾਰਟੀ ਦੇ ਫੋਡਰ ਦੇ ਪ੍ਰਧਾਨ ਤੇ ਕਾ- ਕਿਸਾਨ ਯੂਨੀਅਨ ਕਿਸਾਨ ਦੇ ਪ੍ਰਧਾਨ ਪੰਜਾਬ ਜਗਤਾਰ ਸਿੰਘ ਗਿੱਲ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਜੋ ਕਿ ਕੱਲ੍ਹ ਦੀ ਘਟਨਾ ਲੈ ਕੇ ਜੋ ਕਿ ਚੋਰੀ ਹੋਈ ਹੈ, ਉਹਨਾਂ ਬਾਰੇ ਉਹਨਾਂ ਨੇ ਕੀ ਕਹਿਣਾ, ਆਓ ਪੁੱਛਦੇ ਹਾਂ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਕੱਲ੍ਹ ਚੋਰੀ ਹੋਈ ਗਈ ਹੈ ਰਾਤ ਸਵੇਰੇ, ਹਾਂ, ਸ਼ੋਰੂਮ ਦੀ ਚੋਰੀ ਹੋਈ ਹੈ, ਇਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸ਼ੋਰੂਮ ਦੀ? ਸਰ, ਇਹ ਬਹੁਤ ਹੀ ਮੰਦਭਾਗੀ ਘਟਨਾ ਤੇ ਮੈਂ ਨਾ ਵੀਡੀਓ ਦੇਖ ਰਿਹਾ ਸੀਗਾ, ਬੜਾ ਮਨ ਦੁਖੀ ਹੋਇਆ। ਦੋ ਤਿੰਨ ਏਸੀ ਲੈ ਗਏ, ਸੱਠ ਸੱਤਰ ਉਹਦੇ ਡੱਬਾ ਬੰਦ ਮੋਬਾਈਲ ਲੈ ਗਏ, ਐਲਈਡੀਆਂ ਲੈ ਗਏ ਚੱਕ ਕੇ। ਔਰ ਮੈਂ ਤੁਹਾਨੂੰ ਜਿਹੜੀ ਇੱਕ ਦੱਸਣੀ ਚਾਹੁੰਦਾ ਗੱਲ ਆ, ਵੀਡੀਓ ਆ ਆ ਛੋਟੀ ਛੋਟੀ ਉਮਰ ਦੇ ਅਹ, ਮੁੰਡੇ ਆ ਜਿਹੜੇ ਸੋਲਾਂ ਸੋਲਾਂ, ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਸਾਲ ਦੇ ਮੁੰਡੇ ਆ। ਇਹ ਪਤਾ ਨਹੀਂ ਕਿਉਂ ਨਹੀਂ ਮਾਪੇ ਇਹਨਾਂ ਨੂੰ ਰੋਕਦੇ ਜਾਂ ਕੀ ਇਹ ਇਕੱਠੇ ਹੋ ਕੇ ਕਰਦੇ ਆ। ਆਹ ਹਰਕਤਾਂ ਨੇ, ਆਏ ਦਿਨ ਜਿਹੜੀਆਂ ਚੋਰੀਆਂ ਨੇ ਇਹ ਹੋ ਰਹੀਆਂ, ਜਿਹੜੀਆਂ ਇਹ ਘਟਨਾਵਾਂ ਨੇ, ਇਹ ਲਾ ਐਂਡ ਆਰਡਰ ਦੀ ਕਮਜ਼ੋਰੀ ਕਹਿ ਸਕਦੇ ਆਪਾਂ।
ਅ, ਜਗਤਾਰ ਜੀ, ਗੱਲ ਕਰੀਏ ਜੇ ਪ੍ਰਸ਼ਾਸਨ ਦੀ, ਪ੍ਰਸ਼ਾਸਨ ਤਾਂ ਪੂਰੇ ਵਾਅਦੇ ਕਰਦੇ ਆ ਕਿ ਸਾਡਾ ਲਾਅ ਆਰਡਰ ਬਿਲਕੁਲ ਠੀਕ ਹੈ, ਪਰ ਲਾਅ ਐਂਡ ਆਰਡਰ ਦੀ ਪਹਿਲਾਂ ਮੰਨ ਕੇ ਚਲੋ, ਪਹਿਲਾਂ ਵੀ ਇੱਕ ਚੋਰੀ ਹੋਈ ਸੀ ਕੁਆਟਰਾਂ ਦੇ ਵਿੱਚ, ਤੁਹਾਨੂੰ ਉਹ ਵੀ ਪਤਾ ਹੋਵੇ।
ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਕਿ ਚੋਰੀਆਂ ਦੀ ਘਟਨਾ ਲਗਾਤਾਰ ਵੱਧ ਰਹੀਆਂ, ਇਹ ਘਟਦੀਆਂ ਕਿਉਂ ਨਹੀਂ? ਲਾਅ ਐਂਡ ਆਰਡਰ ਵੀ ਠੀਕ ਆ ਰਿਹਾ, ਪੁਲਿਸ ਵਾਅਦੇ ਕਰ ਰਹੀ ਹੈ।
ਜੀ, ਇਹ ਲਾਈਨੋਂ ਪਾਰ ਇਲਾਕਾ ਜਿਹੜਾ, ਇੱਧਰ ਆਏ ਦਿਨ ਕੋਈ ਨਾ ਕੋਈ ਘਟਨਾ ਹੁੰਦੀ ਆ। ਤਕਰੀਬਨ ਇੱਕ ਦੋ ਚੋਰੀ ਦੀਆਂ ਘਟਨਾਵਾਂ ਔਰ ਨਸ਼ੇੜੀ ਜਿਹਨੂੰ ਕਹਿੰਦੇ ਨੇ, ਨਸ਼ੇ ਦੀਆਂ ਘ- ਘਟਨਾਵਾਂ, ਨਸ਼ਾ ਵੇਚਣ ਵਾਲਿਆਂ ਦੀਆਂ, ਬੜਾ ਕੁਝ ਸੁਣਨ ਨੂੰ ਆਉਂਦਾ। ਪਤਾ ਨਹੀਂ ਕਿਉਂ ਆਪਦੀਆਂ ਜ਼ਿੰਮੇਵਾਰੀਆਂ ਫਿਕਸ ਨਹੀਂ ਕੀਤੀਆਂ ਜਾਂਦੀਆਂ, ਜਾਂ ਪੁਲਿਸ ਪ੍ਰਸ਼ਾਸਨ ਨਹੀਂ ਫਿਕਸ ਕਰਦਾ, ਜਾਂ ਉੱਤੋਂ ਸਰਕਾਰਾਂ ਉਸ ਤਰੀਕੇ ਦਾ ਇੱਕ ਸਿਸਟਮ ਕ੍ਰੀਏਟ ਕਰਕੇ ਨਹੀਂ ਦਿੰਦੀਆਂ ਪ੍ਰਸ਼ਾਸਨ ਨੂੰ, ਤੇ ਜਿਹੜਾ ਕਿ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਜਿਵੇਂ ਪੀਸੀਆਰ ਦੀ ਗਸ਼ਤ ਕਹਿ ਲਈਏ ਆਪਾਂ, ਪੀਸੀਆਰ ਦੀ ਗਸ਼ਤ ਲਗਾਤਾਰ ਚਾਹੀਦੀ ਹੈਗੀ ਹੈ, ਠੀਕ ਹੈ, ਟਵੇਰਾ ਹੈਗੀ ਆ ਉਹ ਲੱਗੀ ਹੋਈ ਆ, ਜਾਂ ਮੋਟਰਸਾਈਕਲ ਪੀਸੀਆਰ ਹੈਗੀ ਆ। ਪਰ ਅਹ, ਜਿੱਥੋਂ ਤੱਕ ਮੈਂ ਪਿੱਛੇ ਹਾਲਾਤ ਦੇਖੇ ਕਿ ਜਿਹੜੇ ਪੀਸੀਆਰ ਵੀ ਆ ਉਹ ਵੀ ਅਹ, ਮਗਰ ਜਾ ਕੇ ਮੋਟਰਸਾਈਕਲ ਲਾ ਕੇ ਚਲਾਨ ਕੱਟਣ ਤੱਕ ਹੀ ਸੀਮਤ ਹੋ ਗਏ, ਨਾ ਕਿ ਕੋਈ ਆਪਾਂ ਜਿਹੜੀ ਘਟਨਾ ਇਹੋ ਜਿਹੀ ਕੋਈ ਰੋ- ਰੋਕਦੇ ਹੋ।
ਅ, ਜਗਤਾਰ ਸਿੰਘ ਜੀ, ਜੇ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਆਮ ਪਾਰਟੀ ਭਗਵੰਤ ਮਾਨ ਸਾਹਿਬ ਜੀ ਆਪਣੇ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਵੱਲੋਂ ਵੀ ਸਖਤ ਸਖਤ ਮਤਲਬ ਉਹ ਕਰ ਰਹੇ ਆ, ਨਿਰਦੇਸ਼ ਦੇ ਰਹੇ ਆ ਐਸਐਸਪੀ, ਡੀਜੀਪੀ ਸਾਰਿਆਂ ਨੂੰ ਕਿ ਇੱਥੇ ਲਾਅ ਐਂਡ ਆਰਡਰ ਬਿਲਕੁਲ ਸਹੀ ਰੱਖਿਆ ਜਾਵੇ, ਫੇਰ ਵੀ ਕੋਈ ਲਾਅ ਐਂਡ ਆਰਡਰ ਸਹੀ ਨਹੀਂ ਕਿਉਂ ਰੱਖਿਆ ਨਹੀਂ ਜਾ ਰਿਹਾ?
ਜੀ। ਜੀ। ਦੇਖੋ, ਦੋ ਚੀਜ਼ਾਂ ਹੁੰਦੀਆਂ, ਜਿਹੜੇ ਘਰ ਦਾ ਮੁਖੀ ਹੁੰਦਾ ਨਾ, ਜਿਹੜਾ ਵੱਡਾ ਬਜ਼ੁਰਗ ਹੁੰਦਾ, ਮੋਢੀ ਹੁੰਦਾ। ਹੁਣ ਭਗਵੰਤ ਮਾਨ ਜੀ ਸਾਰੇ ਪੰਜਾਬ ਦੇ ਵਿੱਚ ਤਾਂ ਉਹ ਨਹੀਂ ਕਰਨਗੇ। ਪੰਜਾਬ ਦੇ ਵਿੱਚ ਪੂਰੇ ਬਹੁਮਤ ਦੇ ਨਾਲ ਅਸੀਂ ਬਾਨਵੇਂ ਐਮਐਲਏ ਆ, ਠੀਕ ਹੈ, ਮਾਨ ਸਾਹਿਬ ਦੇ ਸਣੇ। ਔਰ ਜਿਹੜੇ ਜਿਹੜੇ ਵਿਧਾਇਕ ਦਾ ਹਲਕਾ ਹੈਗਾ, ਕੋਈ ਵੀ ਆ, ਚਾਹੇ ਉਹ ਦਿਹਾਤੀ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਜੋ, ਉਹ ਵਿਧਾਇਕ ਦੀ ਜ਼ਿੰਮੇਵਾਰੀ ਤੈਅ ਕਰਨ ਮਾਨ ਸਾਹਿਬ ਵੀ ਤੇਰੇ ਇਲਾਕੇ ਦੇ ਵਿੱਚ ਕਿੰਨੀਆਂ ਘਟਨਾਵਾਂ ਚੋਰੀ ਦੀਆਂ ਜਾਂ ਵਾਰਦਾਤਾਂ ਮਰਡਰ ਦੀਆਂ ਜਾਂ ਜੋ ਵੀ ਆ, ਤਾਂ ਉਹ ਗਾਹਾਂ ਵਿਧਾਇਕ ਹੈ ਜਿਹੜਾ ਉਹ ਅੱਗੇ ਐਸਐਸਪੀ ਸਾਹਿਬ ਨਾਲ ਜਾਂ ਆਈਜੀ ਸਾਹਿਬ ਨਾਲ ਉਹਨਾਂ ਨਾਲ ਮੀਟਿੰਗ ਕਰਕੇ ਤੇ ਉਹ ਉਹੋ ਜਿਹੀ ਇੱਕ ਸਟ੍ਰੈਟਜੀ ਤਿਆਰ ਕਰਨ ਤਾਂ ਜਿਹੜਾ ਇਹੋ ਜਿਹਾ ਕ੍ਰਾਈਮ ਹੋ ਹੀ ਨਾ ਸਕੇ।
ਜਗਤਾਰ ਜੀ, ਤੁਸੀਂ ਵੀ ਆਮ ਪਾਰਟੀ ਦੇ ਵਿੱਚੋਂ, ਤੁਸੀਂ ਪ੍ਰਧਾਨ ਹੋ ਤੇ ਤੁਸੀਂ ਵੀ ਐਮਐਲਏ ਸਾਹਿਬ ਨਾਲ ਮਿਲ ਕੇ ਕੋਈ ਗੱਲਬਾਤ ਕੀਤੀ ਹੈ ਕੋਈ ਇਹ ਚੀਜ਼ ਦੀ?
ਬਿਲਕੁਲ ਜੀ। ਜੀ, ਦੇਖੋ, ਇਹ ਘਟਨਾ ਜਿਹੜੀ ਚੋਰੀ ਦੀ ਹੈ, ਇਹ ਕੱਲ੍ਹ ਦੀ ਹੈਗੀ ਆ। ਸਾਡੇ ਹੁਣ ਲੋਕ ਸਭਾ ਦੇ ਇਲੈਕਸ਼ਨ ਹੋ ਕੇ ਹਟੇ ਆ, ਤਾਂ ਸਾਡੇ ਇਲੈਕਸ਼ਨ ਤੋਂ ਬਾਅਦ ਹੀ ਸਾਡੇ ਐਮਐਲਏ ਸਾਹਿਬ ਆਊਟ ਆਫ ਪੰਜਾਬ ਨੇ, ਤਾਂ ਉਹ ਬਾਈ ਤਰੀਕ ਤੋਂ ਬਾਅਦ ਆਉਣਗੇ, ਤਾਂ ਕੋਸ਼ਿਸ਼ ਕਰਾਂਗੇ ਕਿ ਮੀਟਿੰਗ ਰੱਖ ਕੇ ਤੇ ਇਹ ਸਾਰੇ ਸਿਸਟਮ ਨੂੰ ਸੈੱਟ ਕੀਤਾ ਜਾ ਸਕੇ।
ਜੇ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ
ਜੀ
ਡਾਕਟਰ ਸਾਹਿਬ, ਨਸ਼ੇ ਵੀ ਬਹੁਤ ਜ਼ਿਆਦਾ, ਭਗਵੰਤ ਮਾਨ ਪੂਰੇ ਵਾਅਦੇ ਕਰ ਰਹੀ ਨਸ਼ਾ ਅਸੀਂ ਚੱਕ ਰਹੇ ਹਾਂ, ਪਰ ਨਸ਼ਾ ਵੀ ਨਹੀਂ ਰੁਕ ਰਿਹਾ, ਦਿਨੋਂ ਦਿਨ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਰਹੀਆਂ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਜੇ ਸਿੱਧਾ ਤੁਹਾਨੂੰ ਕਹਾਂ, ਨਸ਼ਾ ਨਹੀਂ ਰੁਕਣਾ, ਕਿਉਂਕਿ ਨਸ਼ਾ ਰੋਕਣਾ, ਮੈਂ ਨਸ਼ਾ ਰੋਕਣਾ ਤੇ ਮੈਂ ਹੀ ਵੇਚ ਰਿਹਾ, ਰੁਕੂ ਕਿਵੇਂ? ਮੈਂ ਤੁਹਾਨੂੰ ਇੱਕ, ਜਿੰਨਾ ਚਿਰ ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ ਹੁੰਦੀ, ਜਿੰਨਾ ਚਿਰ ਕਿਸੇ ਦੀ ਜ਼ਿੰਮੇਵਾਰੀ ਨਹੀਂ ਫਿਕਸ ਹੁੰਦੀ, ਓਨਾ ਚਿਰ ਨਾ ਤਾਂ ਨਸ਼ਾ ਵਿਕੇ ਵਿਕਣੋਂ ਹਟੇ ਤੇ ਨਾ ਹੀ ਇਹਨਾਂ ਨੂੰ ਕੋਈ ਫੜਿਆ ਜਾ ਸਕੇ। ਕੁਛ ਨਹੀਂ ਹੁੰਦਾ, ਤੁਸੀਂ ਨਸ਼ੇ ਵਾਲੇ ਨੂੰ ਫੜਾ ਦਿਓ, ਇਹ ਨਸ਼ੇ ਵਾਲਾ ਪਹਿਲਾਂ ਸੁੱਟ ਕੇ ਤੁਹਾਡੇ ਬਾਰ ਮੂਹਰੇ ਖੜਾ ਹੋਊਗਾ, ਚਾਰ ਜਣਿਆਂ ਨੂੰ ਹੋਰ ਕਾਪੀ ਲੈ ਕੇ, ਤਾਂ ਤੁਸੀਂ ਕੀ ਕਰ ਲਓਗੇ? ਕਿਹੜਾ ਸ਼ਿਕਾਇਤ ਕਰੂਗਾ ਇਹਨਾਂ ਦੀ? ਇੱਕ ਰੁਪਈਏ ਵਾਲੀ ਚੀਜ਼ ਸੌ ਦੀ ਵਿਕਦੀ ਹੈ, ਇੱਕ ਰੁਪਈਏ ਵਾਲਾ ਨਸ਼ਾ ਜਿਹੜਾ, ਔਰ ਛੋਟੀਆਂ ਛੋਟੀਆਂ ਜਿਹੀਆਂ ਪੁੜੀਆਂ ਨੇ, ਝੋਲਾ ਭਰ ਕੇ ਲੈ ਕੇ, ਕਹਿੰਦੇ ਹੁੰਦਾ ਕੁਆਂਟੀਟੀ ਥੋੜ੍ਹੀ ਤੇ ਅਮਾਉਂਟ ਵੱਡੀ।
ਜਗਤਾਰ ਸਿੰਘ ਜੀ, ਬਠਿੰਡਾ ਐਸਐਸਪੀ ਵੀ ਪਹਿਲਾਂ ਬਹੁਤ ਲੱਗ ਕੇ ਗਏ ਆ, ਉਹਨਾਂ ਨੇ ਵੀ ਸਾਡੇ ਮੀਡੀਆ ਰਾਹੀਂ ਵੀ ਇਹ ਚੀਜ਼ ਜ਼ਿਕਰ ਕੀਤਾ ਸੀ, ਜਿਹੜਾ ਵੀ ਨਸ਼ਾ ਵੇਚਦਾ ਸਾਨੂੰ ਇਤਲਾਹ ਦਿਓ, ਉਹ ਗੁਪਤ ਰੱਖਿਆ ਜਾਊਗਾ। ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਜਾ ਰਿਹਾ, ਪਰਸੋਂ ਵੀ ਸਰਚ ਅਭਿਆਨ ਚਲਾਇਆ ਜਨਤਾ ਨਗਰ ਦੇ ਵਿੱਚ, ਕੁਝ ਲੋਕ ਵੀ ਹਿਰਾਸਤ ਦੇ ਵਿੱਚ ਲਿੱਤੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਮੈਂ ਇਹੀ ਕਹਿਣਾ ਵੀ ਪੁਲਿਸ, ਜੇ ਤੁਸੀਂ ਇਹ ਸੋਚਿਆ ਜਾਵੇ ਸਾਡੀ ਪੁਲਿਸ ਨਿਕੰਮੀ ਹੈ, ਸਾਡੀ ਪੁਲਿਸ ਨਿਕੰਮੀ ਨਹੀਂ ਹੈਗੀ। ਸਾਡੀ ਪੁਲਿਸ ਨੂੰ ਅਸੀਂ ਖੁਦ ਹੀ ਰੋਕ ਦਿੰਦੇ ਆ, ਉੱਤੇ ਲੀਡਰਸ਼ਿਪ ਬੈਠੀ ਹੁੰਦੀ ਆ, ਆਹ ਨਹੀਂ ਕਰਨਾ, ਇਹਨੂੰ ਛੱਡ ਦਿਓ, ਇੱਥੇ ਤੁਸੀਂ ਪੁਲਿਸ ਨੂੰ, ਮੈਂ ਦਾਅਵਾ ਕਰਦਾ ਤੁਸੀਂ ਇੱਕ ਮਹੀਨਾ ਫ੍ਰੀ ਹੈਂਡ ਦੇ ਕੇ ਦੇਖੋ ਪੁਲਿਸ ਨੂੰ, ਔਰ ਨਸ਼ਾ ਨਸ਼ੇ ਵਾਲਾ ਲੱਭ ਗਿਆ ਜਾਂ ਤਾਂ ਬਠਿੰਡਾ ਛੱਡ ਜਾਣਗੇ, ਕਿਸੇ ਕੋਨੇ 'ਚੋਂ ਤੁਹਾਨੂੰ ਇੱਟਾਂ ਥੱਲੋਂ ਦੱਬਿਆ ਹੋਇਆ ਵੀ ਨਸ਼ਾ ਨਹੀਂ ਮਿਲਣਾ, ਫ੍ਰੀ ਹੈਂਡ ਇੱਕ ਵਾਰੀ ਪੁਲਿਸ ਨੂੰ ਦੇ ਕੇ ਦੇਖੋ ਤੁਸੀਂ।
ਜਿਹੜੀ ਆਮ ਪਾਰਟੀ ਸਰਕਾਰ ਬਣੀ ਸੀ, ਲੋਕਾਂ ਦੀ ਇੱਕ ਵਿਸ਼ਵਾਸ ਨਾਲ ਬਣੀ ਸੀ, ਅੱਜ ਉਹ ਆਮ ਪਾਰਟੀ ਲੋਕ ਉਹਨੂੰ ਗਾਲਾਂ ਕੱਢਦੇ, ਕਾਰਨ ਕੀ ਹੈ ਚੀਜ਼ ਦਾ?
ਕਾਰਨ ਮੈਨੂੰ ਇਹ ਲੱਗਦਾ ਕਿ ਅਸੀਂ ਜਿੰਨਾ ਕੁ ਕੁਝ ਕਹਿਤਾ ਸੀ, ਜਿੰਨੀਆਂ ਕੁ ਗਰੰਟੀਆਂ ਕਰਤੀਆਂ ਸੀ, ਅਸੀਂ ਉਸ ਤੇ ਖਰੇ ਉਤਰੇ ਨਹੀਂ ਆ। ਜਦੋਂ ਸੱਤਾ ਦੇ ਵਿੱਚ ਆ ਗਏ, ਉਸ ਤੋਂ ਬਾਅਦ ਜਿਹੜੀ ਪੌੜੀ ਰਾਹੀਂ ਚੜ੍ਹੇ ਆ, ਉਹ ਪੌੜੀ ਨੂੰ ਉੱਪਰ ਚੜ੍ਹ ਕੇ ਲੱਤ ਮਾਰੀ ਤੇ ਇਹ ਸੋਚਿਆ ਨਹੀਂ ਵੀ ਇੱਥੋਂ ਦੀ ਉਤਰਨਾ ਵੀ ਹੈ। ਤਾਂ ਕਿਤੇ ਨਾ ਕਿਤੇ ਇਸ ਵਾਰੀ ਲੋਕ ਸਭਾ ਦੇ ਵਿੱਚ ਜਿਹੜੀ ਹਾਰ ਹੋਈ ਆ, ਸਾਨੂੰ ਹੁਣ ਬਠਿੰਡੇ ਤੋਂ ਕਿੰਨਾ ਸਟਰੋਂਗ ਕੈਂਡੀਡੇਟ ਮਿਲਿਆ ਸੀ ਗੁਰਮੀਤ ਸਿੰਘ ਖੁੱਡੀਆਂ, ਤੇ ਉਹਦੇ ਕੱਦ ਵਰਗਾ ਲੀਡਰ ਹੀ ਨਹੀਂ ਕੋਈ, ਉਸ ਦੇ ਬਾਵਜੂਦ ਵੀ ਹਾਰ ਗਏ। ਉਹਦਾ ਕਾਰਨ ਕੀ ਸੀ? ਕਾਰਨ ਇਹੀ ਸੀ ਕਿ ਸਾਨੂੰ ਵਲੰਟੀਅਰ ਜਿਹੜੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ ਸੀ, ਮਜ਼ਬੂਤ ਕੀਤਾ ਸੀ, ਉਹਨਾਂ ਨੂੰ ਅਣਦੇਖੇ ਕੀਤਾ ਗਿਆ। ਪਿੱਛੇ ਜੇ ਇਲੈਕਸ਼ਨ ਤੋਂ ਪਹਿਲਾਂ ਇੱਥੇ ਜਿਹੜਾ ਸੰਗਠਨ ਦੇਖਦੇ ਨੇ ਸੰਦੀਪ ਪਾਠਕ ਜੀ, ਉਹ ਆਏ ਸੀਗੇ ਤੇ ਉਹ ਸਟੇਜ ਤੋਂ ਹੀ ਕਹਿ ਰਹੇ ਸੀ ਸਾਨੂੰ ਕੋਈ ਪਰਵਾਹ ਨਹੀਂ, ਜਿਹਨੇ ਜਾਣਾ ਜਾਓ। ਵੀ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ, ਮਜ਼ਬੂਤ ਕੀਤੀ ਹੈ, ਤੁਸੀਂ ਕੱਲ੍ਹ ਆ ਕੇ ਕਹਿੰਦੇ ਜਿਹਨੇ ਜਾਣਾ ਜਾਓ। ਫਿਰ ਉਹ ਦਿਖਾਤਾ, ਪੰਜਾਬੀ ਤੁਹਾਨੂੰ ਪਤਾ ਇੱਕ ਵਾਰੀ ਮੂੰਹ ਲਾਉਂਦੇ ਹੁੰਦੇ ਆ, ਮੁੜ ਕੇ ਨਕਾਰ ਦਿੰਦੇ ਆ।
ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਈ ਦੀ, ਫਿਰ ਵੀ ਇਲੈਕਸ਼ਨ ਆ ਰਹੇ।
ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਹੋ ਸਕਦਾ ਕਿ ਜੇ ਤਾਂ ਹੁਣ ਇੱਕ ਵਾਰੀ ਦੇਖੋ ਉਹ ਤੋਂ ਚਾਹੀਦਾ ਪਾਠਕ ਸਾਹਿਬ, ਜੇ ਉਹਨਾਂ ਦੇ ਹੱਥ ਪੰਜਾਬ ਦਾ ਸੰਗਠਨ ਹੈਗਾ, ਇੱਕ ਵਾਰੀ ਸਾਰਾ ਸੰਗਠਨ ਭੰਗ ਕਰ ਦੇਣਾ, ਪਲੇਨ ਕਰਕੇ ਉਸ ਤੋਂ ਬਾਅਦ ਗਰਾਊਂਡ ਦੇ ਉੱਤੇ ਜਿਵੇਂ ਅਸੀਂ ਦੋ ਹਜ਼ਾਰ ਬਾਰਾਂ 'ਚ ਗਰਾਊਂਡ 'ਚ ਗਲੀਆਂ 'ਚ ਜਾ ਜਾ ਕੇ ਬੰਦੇ ਲੱਭੇ ਸੀ, ਐਂ ਆਪਦੇ ਵਰਕਰ ਆ ਜਿਹੜੇ ਮਿਹਨਤੀ ਆ, ਜਿਹੜੇ ਉਦੋਂ ਤੋਂ ਕੰਮ ਕਰਦੇ ਹੁੰਦੇ ਆ ਬਾਰਾਂ ਤੇਰਾਂ ਸਾਲਾਂ ਦੇ, ਉਹਨਾਂ ਨੂੰ ਲੱਭ ਕੇ ਕੋਈ ਜਿਹੜਾ ਜਿਹਦੇ ਯੋਗ ਹੈਗਾ ਉਹਨਾਂ ਨੂੰ ਜ਼ਿੰਮੇਵਾਰੀਆਂ ਦੇ ਕੇ ਤੇ ਉਹਨਾਂ ਤੋਂ ਜ਼ਿੰਮੇਵਾਰੀਆਂ ਫਿਕਸ ਕੀਤੀਆਂ ਜਾਣ ਕਿ ਆਹ ਜ਼ਿੰਮੇਵਾਰੀ ਤੁਹਾਡੀ ਹੈ, ਔਰ ਫਿਰ ਤਾਂ ਸਤਾਈ ਦੇ ਵਿੱਚ ਕੋਈ ਹਾਲ ਹੈਗਾ ਤੇ ਨਹੀਂ ਤਾਂ ਵਿੱਚ ਸਤਨਾਮ ਆ ਜੀ।
ਚਲੋ ਇੱਕ ਆਖਰੀ ਗੱਲ ਹੈ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਜਿਹੜੇ ਇਹਨਾਂ ਦੀ ਚੋਰੀ ਹੋਈ ਹੈ, ਤੁਸੀਂ ਉਹਨੂੰ ਜਾ ਕੇ ਮਿਲੋਗੇ?
ਹੂੰ ਬਿਲਕੁਲ ਜੀ, ਮੈਂ ਮਿਲ ਕੇ ਵੀ ਆਇਆ, ਮੈਂ ਮਿਲ ਕੇ ਆਇਆ, ਬਹੁਤ ਨੁਕਸਾਨ ਹੋ ਗਿਆ, ਚਲੋ ਆਂਢ ਗੁਆਂਢ ਅਫਸੋਸ ਕਰ ਰਿਹਾ ਸੀਗਾ, ਮੈਂ ਸਪੈਸ਼ਲੀ ਫਿਰ ਮਿਲਾਂਗਾ। ਔਰ ਸੀਸੀਟੀਵੀ ਕੈਮਰੇ ਰਾਹੀਂ ਉਹ ਟਰੇਸ ਹੋ ਗਿਆ, ਬੰਦੇ ਫੜੇ ਜਾਣਗੇ। ਪਰ ਦੇਖੋ ਇਹ ਨਹੀਂ ਹੈ ਬੰਦੇ ਫੜੇ ਨਹੀਂ ਜਾਣੇ, ਪਰ ਬੰਦੇ ਦਾ ਨੁਕਸਾਨ ਹੋ ਗਿਆ, ਹਰਾਸਮੈਂਟ ਹੋ ਗਈ, ਤਾਂ ਇਹ ਚੀਜ਼ਾਂ ਹੋਣ ਹੀ ਨਾ।
ਹੁਣ ਡਾਕਟਰ ਸਾਹਿਬ ਉਹਨਾਂ ਦੀ ਕੀ ਮਦਦ ਕਰ ਰਹੇ ਹੋ ਤੁਸੀਂ?
ਦੇਖੋ ਮਦਦ ਤਾਂ ਇਹ ਆ, ਪੁਲਿਸ ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਉਹ ਠੋਕ ਕੇ ਕਿ ਛੇਤੀ ਤੋਂ ਛੇਤੀ ਇਹ ਫੜੇ ਜਾਣ ਤੇ ਇਹਨਾਂ ਦਾ ਜਿਹੜਾ ਮਾਲ ਆ ਉਹ ਬਰਾਮਦ ਕੀਤਾ ਜਾਵੇ, ਬਰਾਮਦ ਕਰਕੇ ਤੇ ਉਹਨਾਂ ਨੂੰ ਵਾਪਸ ਕੀਤਾ ਜਾਵੇ, ਉਹਨਾਂ ਨੂੰ ਸਪੂਤ ਕੀਤਾ ਜਾਵੇ ਜਿਹੜਾ ਜਿਹੜਾ ਚੋਰੀ ਹੋਇਆ। ਔਰ ਜਿਹੜੀਆਂ ਇਹ ਇੱਥੇ ਐਡੀ ਵੱਡੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਇਹਦਾ ਮਤਲਬ ਕਿਤੇ ਹੋਰ ਵੀ ਉਹਨਾਂ ਨੇ ਚੋਰੀਆਂ ਕੀਤੀਆਂ ਹੋਣਗੀਆਂ।
ਜੇ ਡਾਕਟਰ ਸਾਹਿਬ ਆਪਾਂ ਗੱਲ ਕਰੀਏ, ਅੱਜ ਤਾਂ ਉਹਨਾਂ ਦੀ ਚੋਰੀ ਹੋਈ ਹੈ ਇਹ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਦੁਕਾਨਾਂ ਹੈ, ਕੱਲ੍ਹ ਉਹਨਾਂ ਨਾਲ ਵੀ ਘਟਨਾ ਹੋ ਸਕਦੀ ਹੈ।
ਜੀ, ਜੀ ਇਹਦੇ ਤੇ ਇਹ ਇੱਕ ਕੰਮ ਕੀਤਾ ਜਾ ਸਕਦਾ, ਐਸਐਸਪੀ ਸਾਹਿਬ ਨੂੰ ਮਿਲਿਆ ਜਾਊਗਾ, ਮਿਲ ਕੇ ਉਹਨਾਂ ਨੂੰ ਇੱਧਰ ਗਸ਼ਤ ਜਿਹੜੀ ਹੈ ਪੁਲਿਸ ਦੀ ਉਹ ਹੋਰ ਵਧਾਈ ਜਾਵੇ, ਕਿਉਂਕਿ ਜਿੱਧਰ ਸੈਂਸਿਟਿਵ ਇਲਾਕੇ ਹੈਗੇ ਆ ਉਧਰ ਪੁਲਿਸ ਦੀਆਂ ਜਦੋਂ ਗਤੀਵਿਧੀਆਂ ਜਿਵੇਂ ਹੂਟਰ ਮਾਰਦੇ ਮੋਟਰਸਾਈਕਲ ਹੈ, ਜ਼ਿੰਮੇਵਾਰ ਪੁਲਿਸ ਅਫਸਰ ਨੇ।
ਇੱਕ ਇੱਕ ਡਾਕਟਰ ਸਾਹਿਬ ਗੱਲ ਕੱਟਣ ਲੱਗਾ, ਇੱਕ ਹੋਟਲ ਦੀ ਗੱਲ ਤੁਸੀਂ ਕਹਿ ਰਹੀ ਹੋਟਰ ਮਾਰ ਕੇ, ਜੇ ਆ ਮੰਨ ਕੇ ਚੱਲੋ ਜੇ ਪੁਲਿਸ ਹੋਟਰ ਨਾ ਮਾਰੇ, ਜੇ ਪੁਲਿਸ ਜ਼ਿਆਦਾ ਫਾਇਦਾ ਹੈਗਾ ਨਾ ਜੀ।
ਫਿਰ ਜ਼ਿਆਦਾ ਫਾਇਦਾ, ਬਿਲਕੁਲ ਜੀ, ਅਲਰਟ ਹੋ ਜਾਂਦਾ, ਭੱਜ ਜਾਂਦੇ ਆ।
ਜੇ ਪੁਲਿਸ ਹੋਟਰ ਮਾਰਦੀ ਹੈ, ਜਿਹੜੇ ਜਿਹੜੇ ਅਪਰਾਧੀ ਹੈ, ਚੋਰ ਹੈ, ਨਸ਼ੇੜੀ ਹੈ, ਜਿਹੜੇ ਵੀ ਹੈ, ਉਹ ਦੇਖ ਕੇ ਹੋਟਲ ਨੂੰ ਭੱਜ ਜਾਂਦੇ ਹੈ। ਇਹਦੇ ਬਾਰੇ ਵੀ ਤੁਹਾਡਾ ਕੀ ਸਵਾਲ ਹੈ?
ਦੇਖੋ, ਇੱਥੇ ਹੁਣ ਦੋ ਗੱਲਾਂ ਨੇ। ਮੋਟਰਸਾਈਕਲ ਦੇ ਉੱਤੇ ਪੁਲਿਸ ਮੁਲਾਜ਼ਮ ਜਾਂ ਤਾਂ ਇੱਕ ਹੁੰਦਾ ਜਾਂ ਦੋ ਹੁੰਦੇ ਆ, ਠੀਕ ਹੈ। ਜੇ ਉਹ ਹੂਟਰ ਨਹੀਂ ਮਾਰਦੇ, ਉਹਦਾ ਕੰਮ ਹੀ ਹੁੰਦਾ ਵੀ ਭਜਾਉਣਾ। ਭਜਾਉਣ ਦਾ ਮਤਲਬ ਇਹ ਨਹੀਂ ਕਹਿ ਸਕਦੇ ਕਿ ਤੂੰ ਨਾਲ ਰਲੇ ਹੋਏ ਆ। ਜਿਹੜੇ ਨਸ਼ੇੜੀ ਹੁੰਦੇ ਆ, ਚਿੱਟੇ ਦੇ ਡੱਕੇ ਹੁੰਦੇ ਆ ਤੇ ਦਸ ਦਸ ਜਣੇ ਹੁੰਦੇ ਆ, ਹੱਥ 'ਚ ਕਾਪੇ ਹੁੰਦੇ ਆ, ਉਹਨਾਂ ਨੂੰ ਕੁਝ ਦੀਂਦਾ ਤਾਂ ਹੁੰਦਾ ਨਹੀਂ, ਉਹ ਮੁਲਾਜ਼ਮ ਦਾ ਨੁਕਸਾਨ ਕਰਨਗੇ। ਇਸ ਕਰਕੇ ਉਹਨਾਂ ਦਾ ਮਕਸਦ ਹੂਟਰ ਵਜਾਉਣ ਦਾ ਇਹੀ ਹੁੰਦਾ ਕਿ ਜਿੱਥੇ ਉਹ ਵਾਰਦਾਤ ਕਰ ਰਹੇ ਨੇ ਉਹ ਵਾਰਦਾਤ ਹੋਣੋਂ ਬਚ ਜੇ, ਇਹ ਭੱਜ ਜਾਣ, ਅਗਲੇ ਦਾ ਬਚਾਅ ਹੋ ਜੇ ਤੇ ਸਭ ਦਾ ਆਪਦਾ ਵੀ ਬਚਾਅ ਹੋ ਜੇ।
ਬਚਾਅ ਦੀ ਤੁਸੀਂ ਗੱਲ ਕਰ ਰਹੇ ਹੋ, ਦੋ ਵੱਜ ਕੇ ਚਾਲੀ ਮਿੰਟ ਦੇ ਉੱਪਰ ਜਿਹੜੀ ਇਹ ਚੋਰੀ ਹੋਈ ਹੈ, ਠੀਕ ਹੈ ਜੀ, ਪੁਲਿਸ ਉਸ ਟਾਈਮ ਨਾਕੇ ਤੇ ਹੁੰਦੀ ਹੈ ਕਿ ਨਹੀਂ ਹੁੰਦੀ, ਇਸ ਚੀਜ਼ ਦਾ ਆਪਾਂ ਵੀ ਪਤਾ ਕਰਾਂਗੇ।
ਜੀ ਜੀ ਜੀ।
ਜੋ ਕਿ ਦੋ ਪਾਸੇ ਨਾਕੇ ਹੁੰਦੇ ਆ ਪਰਸਰਾਮ ਚੌਂਕ ਦੇ ਵਿੱਚ, ਇੱਕ ਇੱਕ ਨਹਿਰ ਦੇ ਉੱਤੇ, ਜੋ ਕਿ ਪੁਲਿਸ ਇੱਥੇ ਚੌਵੀ ਸਵੇਰੇ ਆਪਾਂ ਦੇਖਦੇ ਸਵੇਰੇ ਸਵੇਰੇ ਗੇੜਾ ਪੁਲਿਸ ਮਾਰਦੀ ਹੈ ਤੇ ਰਾਤ ਨੂੰ ਗੇੜਾ ਕਿਉਂ ਨਹੀਂ ਮਾਰਦੀ ਪੁਲਿਸ?
ਔਰ ਨਹਿਰ ਦੇ ਉੱਤੇ, ਹਾਂਜੀ ਜੀ। ਨਹੀਂ, ਰਾਤ ਨੂੰ ਵੀ ਗੇੜਾ ਮਾਰਦੀ ਹੈ ਜੀ।
ਦੋ ਚਾਲੀ ਦੇ ਉੱਪਰ ਜੇ ਜੇ ਰਾਤ ਨੂੰ ਗੇੜਾ ਪੁਲਿਸ ਮਾਰਦੀ ਹੈ, ਫਿਰ ਪੁਲਿਸ ਚੋਰੀ ਕਿਉਂ ਹੋਈ ਫਿਰ?
ਦੇਖੋ, ਮੈਂ ਤੁਹਾਨੂੰ ਇੱਕ ਇੱਕ ਦੱਸਦਾ ਵੀ ਜਦੋਂ ਪੁਲਿਸ ਦੀ ਗੱਡੀ ਜਾਂਦੀ ਹੈ, ਉਹ ਨਹਿਰ ਤੋਂ ਹੌਲੀ ਹੌਲੀ ਸਿਰੇ ਤੱਕ ਜਾਂਦੀ ਹੈ ਔਰ ਲਾਈਟ ਆ, ਦੇਖੋ ਰਾਤ ਨੂੰ ਗੱਡੀ ਦੀ ਲਾਈਟ ਤਾਂ ਪਊਗੀ, ਔਰ ਜਿਹਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣਾ ਹੁੰਦਾ ਉਦੋਂ ਉਹ ਟਲ ਜਾਂਦਾ। ਨਾਰਮਲੀ ਬੰਦਾ ਗਲੀਆਂ ਪੈਂਦੀਆਂ ਨੇ ਨਾਲ, ਮੇਨ ਰੋਡ ਤੋਂ ਗਲੀਆਂ ਪੈਂਦੀਆਂ, ਉਹ ਗਲੀ 'ਚ ਹੋ ਜਾਂਦਾ, ਪਤਾ ਵੀ ਗੱਡੀ ਹੁਣ ਉਹ ਚੌਂਕ ਚੋਂ ਮੁੜ ਕੇ ਆਏਗੀ ਅੱਗੇ ਉਦੋਂ ਨੂੰ ਕੋਈ। ਦੇਖੋ, ਇੱਕ ਹੀ ਜਾਣੇ ਦੀ ਵਾਰਦਾਤ ਨਹੀਂ, ਤੁਸੀਂ ਵੀਡੀਓ 'ਚ ਦੇਖੋ ਕਿੰਨੇ ਜਾਣੇ ਆ। ਇੱਕ ਜਣਾ ਨਿਗਾਹ ਤੇ ਰਹਿੰਦਾ, ਇੱਕ ਜਣਾ ਕੋਈ ਤੋੜਨ ਲੱਗ ਜਾਂਦਾ, ਇੱਕ ਜਣਾ ਚੱਕਣ ਲੱਗ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਇਹ ਇੱਕ ਸੰਗਠਨ ਬਣਾ ਕੇ, ਛੋਟੇ ਛੋਟੇ ਬੱਚਿਆਂ ਨੇ ਸੰਗਠਨ ਬਣਾ ਕੇ ਇਹ ਕੰਮ ਕੀਤੇ ਹੋਏ ਆ। ਇਹ ਸਾਰਾ ਕੁਝ ਹੈ ਨਸ਼ੇ ਦਾ। ਇੱਕ ਵਾਰੀ ਫ੍ਰੀ ਹੈਂਡ ਪੁਲਿਸ ਨੂੰ ਦਿੱਤਾ ਹੋਵੇ ਇੱਕ ਮਹੀਨਾ, ਔਰ ਮੈਂ ਤੁਹਾਨੂੰ ਦੱਸਤਾ ਇੱਥੇ ਕ੍ਰਾਈਮ ਨਹੀਂ ਹੋਣਾ
ਤੁਸੀਂ ਇਹ ਚੀਜ਼ ਤੁਸੀਂ ਕਹਿ ਰਹੇ ਇੱਕ ਮਹੀਨਾ ਪੁਲਿਸ ਨੂੰ ਦਿੱਤਾ ਹੋਵੇ, ਇਹੀ ਤੁਸੀਂ ਆਪਦੇ ਮੁੱਖ ਮੰਤਰੀ ਪੰਜਾਬ ਜੀ ਨੂੰ ਕਹੋ ਕਿ ਅਸੀਂ ਪੁਲਿਸ ਦੇ ਹੱਥ ਖੋਲਣ ਤੇ ਬਹੁਤ ਕੁਝ ਰੋਕ ਸਕਦਾ।
ਜੀ। ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਇਹ ਗੱਲ ਕਹਿ ਰਿਹਾ ਔਰ ਮੈਂ ਇੰਡੀਵਿਜੂਅਲੀ ਵੀ ਉਹਨਾਂ ਨੂੰ ਚਿੱਠੀ ਲਿਖਾਂਗਾ ਕਿ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਜਾਵੇ, ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਜਾਵੇ ਤਾਂ ਕਿ ਜਿਹੜੀ ਹੈ ਕੋਈ ਇਹੋ ਜਿਹੀ ਵਾਰਦਾਤ ਹੋਣ ਤੋਂ ਪੁਲਿਸ ਆਪ ਨਜਿੱਠ ਲੇ। ਜਦੋਂ ਅਸੀਂ ਪੁਲਿਸ ਦੇ ਹੱਥ ਬੰਨ੍ਹ ਦਿੰਨੇ ਆ, ਕੋਈ ਫੋਨ ਕਰ ਦਿੰਨੇ ਆ, ਕੋਈ ਰੋਕ ਦਿੰਨੇ ਆ ਉਹਨਾਂ ਨੂੰ, ਪੁਲਿਸ ਨੂੰ ਆਪਦਾ ਕੰਮ ਆਪੇ ਕਰਨ ਦੋ। ਸਾਡੀ ਪੰਜਾਬ ਪੁਲਿਸ ਆਪਦਾ ਕੰਮ ਕਰਨ ਜਾਣਦੀ ਹੈ।
ਇਹ ਨੇ ਸਾਡੇ ਜਗਤਾਰ ਸਿੰਘ ਡਾਕਟਰ ਜੀ, ਜੋ ਕਿ ਆਮ ਪਾਰਟੀ ਦੇ ਮਿਹਨਤੀ ਪ੍ਰਧਾਨ ਕਿਸਾਨ ਯੂਨੀਅਨ ਦੇ ਵੀ।